ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਾਰੇ ਹੀ ਆਪਣੇ punjab ਦੇ ਕਾਂਗਰਸਮੈਨ ਨੂੰ ਤੇ ਕਿਸਾਨੀ ਨਾਲ ਤਾਲੁਕ ਰੱਖਣ ਵਾਲੇ ਸਾਰੇ ਹੀ ਪੰਜਾਬੀ ਵੀਰਾਂ ਨੂੰ ਤੇ ਭੈਣਾਂ ਨੂੰ ਮੈਂ ਬੇਨਤੀ ਕਰਾਂਗਾ ਕਿ 8 ਤਰੀਕ ਨੂੰ ਇਸੇ ਮਹੀਨੇ ਦੀ, ਸੈਪਟੈਂਬਰ ਦੀ 8 ਨੂੰ 11 ਵਜੇ ਸਵੇਰੇ ਕਿਸਾਨ ਚੇਤਨਾ ਲਹਿਰ, ਜਿਸ ਦਾ ਇਹ ਟੀਚਾ ਹੈ ਕਿ ਕਿਸਾਨਾਂ ਨਾਲ ਇਨਸਾਫ ਕਰੋ, ਸਾਰਾ ਕਰਜ਼ਾ ਮਾਫ ਕਰੋ, congress ਦਾ ਜਿਹੜਾ ਕਿਸਾਨੀ ਦਾ ਇਲੈਕਸ਼ਨ ਮੈਨੀਫੈਸਟੋ ਹੈ ਉਹਦੀ ਆਊਟਲਾਈਨ ਤਿਆਰ ਕਰਕੇ ਉਸ ਦਿਨ ਅਸੀਂ ਇੱਕ ਧਰਨਾ ਰੱਖਿਆ ਡੀਸੀ ਦੀ ਕਚਹਿਰੀ ਦੇ ਵਿੱਚ ਬਠਿੰਡਾ 'ਚ, ਜਿਹਦੇ ਵਿੱਚ ਪੀਸੀਸੀ ਦੇ ਪ੍ਰਧਾਨ capt amarinder singh, ਜਿਹਦੇ ਵਿੱਚ ਅੰਬਿਕਾ ਸੋਨੀ ਜੀ ਸਾਡੇ ਜਨਰਲ ਸੈਕਟਰੀ ਤੇ convener campaign committee, chairman campaign committee, ਉਹਦੇ ਵਿੱਚ ਆਸ਼ਾ ਕੁਮਾਰੀ ਜੀ ਸਾਡੇ ਜਨਰਲ ਸੈਕਟਰੀ ਇੰਚਾਰਜ, ਹਰੀਸ਼ ਚੌਧਰੀ ਜੀ ਤੇ ਚਰਨਜੀਤ ਸਿੰਘ ਚੰਨੀ ਸੀਐਲਪੀ ਲੀਡਰ, ਤੇ ਸਾਰੇ ਹੀ ਮਾਲਵੇ ਦੀ ਜਿਹੜੀ ਲੀਡਰਸ਼ਿਪ ਹੈ ਉੱਥੇ ਪਹੁੰਚੇਗੀ। ਉਹਦੇ ਵਿੱਚ ਮੈਂ ਸਾਰੇ ਕਿਸਾਨ ਵੀਰਾਂ ਨੂੰ ਤੇ ਖੇਤ ਮਜ਼ਦੂਰ ਵੀਰਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਸਾਡੀ ਮੰਗ ਹੈ ਨਰਿੰਦਰ ਮੋਦੀ ਜੀ ਦੀ ਸਰਕਾਰ ਤੋਂ ਕਿ ਜਿਸ ਤਰ੍ਹਾਂ ਯੂਪੀਏ 1 ਦੇ ਵਿੱਚ 2008 ਚ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੇ ਕਿਸਾਨਾਂ ਦਾ ਕਰਜ਼ਾ 72,000 ਕਰੋੜ ਰੁਪਏ ਦਾ ਮਾਫ ਕੀਤਾ ਸੀ, ਅਸੀਂ ਇਹ ਡਿਮਾਂਡ ਕਰ ਰਹੇ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕੋ ਕਿ ਅੱਜ punjab ਦੇ ਆਰਥਿਕ ਹਾਲਤ ਬਹੁਤ ਕਮਜ਼ੋਰ ਨੇ, ਹਰ ਰੋਜ਼ ਅਨੇਕਾਂ ਸਾਡੇ ਕਿਸਾਨ ਵੀਰ ਕਰਜ਼ੇ ਦੇ ਬੋਝ ਥੱਲੇ ਆਤਮ ਹੱਤਿਆ ਕਰ ਰਹੇ ਨੇ, ਆਪਣੀ ਮੌਤ ਆਪਣੇ ਹੱਥੋਂ ਕਰ ਰਹੇ ਨੇ। ਅਸੀਂ ਮੰਗ ਕਰ ਰਹੇ ਹਾਂ ਕਿ 57,000 ਕਰੋੜ ਦਾ 17 ਸਾਲਾਂ ਦਾ ਜਿਹੜਾ ਕਰਜ਼ਾ ਹੈ ਕਿਸਾਨਾਂ ਦਾ, ਜਿਨ੍ਹਾਂ ਬਹਾਦਰ ਕਿਸਾਨਾਂ ਨੇ ਇੰਨੇ ਮਹਾਨ ਦੇਸ਼ ਦੇ ਭੁੱਖੇ ਪੇਟ 70 ਸਾਲ ਪਾਲੇ ਨੇ, ਪਹਿਲੀ ਦਫਾ ਸਾਡੀ ਮੰਗ ਹੈ ਕਿ ਕਰਜ਼ੇ ਮਾਫ ਹੋਣ। ਸੋ ਇਹਦੇ ਵਿੱਚ ਜਿਹੜੇ ਵੀਰ ਚਾਹੁੰਦੇ ਨੇ ਕਿ ਕਰਜ਼ੇ ਮਾਫ ਹੋਣ, ਜਿਹੜੇ ਵੀਰ ਚਾਹੁੰਦੇ ਨੇ ਕਿ ਇਸ ਸੰਘਰਸ਼ ਦੇ ਵਿੱਚ ਸਾਨੂੰ ਕਾਮਯਾਬੀ ਮਿਲੇ, ਮੇਰੀ ਅਪੀਲ ਹੈ ਉਹਨਾਂ ਸਾਰੇ ਵੀਰਾਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ ਤੇ ਨੌਜਵਾਨ ਸਾਥੀਆਂ ਨੂੰ ਕਿ ਆਓ congress ਦਾ ਸਮਰਥਨ ਕਰੋ। congress ਹੀ ਇੱਕ ਇਹੋ ਜਿਹੀ ਪਾਰਟੀ ਹੈ ਜਿਸ ਨੇ ਤੁਹਾਡੇ ਪਹਿਲੇ ਕਰਜ਼ੇ ਮਾਫ ਕਰਵਾਏ ਨੇ। ਤੇ ਮੈਂ ਥੋੜਾ ਜਿਹਾ ਆਪਣੇ ਸਾਰੇ ਵੀਰਾਂ ਨੂੰ ਇਤਲਾਹ ਵੀ ਦੇਣਾ ਚਾਹੁੰਦਾ ਕਿ ਅੱਜ ਤੋਂ 5 ਮਹੀਨੇ ਪਹਿਲੇ ਨਰਿੰਦਰ ਮੋਦੀ ਜੀ ਦੀ ਸਰਕਾਰ ਨੇ 1,14,000 ਕਰੋੜ ਰੁਪਇਆ ਬੈਂਕਾਂ ਦਾ ਪ੍ਰਿੰਸੀਪਲ ਤੇ ਨਾਲ ਉਹਦੇ ਉੱਤੇ ਜਿਹੜਾ ਇੰਟਰਸਟ ਹੈ, ਜਿਹੜਾ ਸੂਦ ਹੈ, ਉਹ ਮਾਫ ਕੀਤਾ ਅਡਾਨੀਆਂ ਦਾ, ਅੰਬਾਨੀਆਂ ਦਾ, ਵੱਡੇ ਕਾਰਖਾਨੇਦਾਰਾਂ ਦਾ ਸਾਰੇ ਹਿੰਦੁਸਤਾਨ ਦੇ ਵਿੱਚ। ਜੇ ਮੋਦੀ ਸਾਹਿਬ ਤੁਸੀਂ 1.25 ਲੱਖ ਕਰੋੜ ਰੁਪਈਆ ਵੱਡੇ ਕਾਰਖਾਨੇਦਾਰਾਂ ਦਾ ਮਾਫ ਕਰ ਸਕਦੇ ਹੋ, ਸਾਨੂੰ ਕੋਈ ਉਹਦੇ ਨਾਲ ਆਪੱਤੀ ਨਹੀਂ। ਅਸੀਂ ਚਾਹਾਂਗੇ ਕਿ punjab ਦਾ ਜਿਹੜਾ ਕਿਸਾਨ ਹੈ, ਜਿਹੜਾ ਪਹਿਲੇ ਹਿੰਦੁਸਤਾਨ ਦੀ ਸੈਨਾ ਦੇ ਵਿੱਚ ਵੀ ਜਿਹਦਾ ਨੁਮਾਇਆਂ ਰੋਲ ਹੈ ਸਾਡੇ ਬਾਰਡਰਾਂ ਨੂੰ ਸੁਰੱਖਿਅਤ ਰੱਖਣ ਦਾ, ਹਿੰਦੁਸਤਾਨ ਦਾ ਪੇਟ ਪਾਲਣ ਦਾ, ਅੱਜ ਟਾਈਮ ਆਇਆ ਕਿ ਸਾਰਾ ਦੇਸ਼ ਜਿਹੜਾ ਤੇ ਵਿਸ਼ੇਸ਼ ਤੌਰ ਅੱਜ ਜਿਹੜੀ ਇਹ ਸਰਕਾਰ ਹੈ ਜਿਹੜੀ ਕਹਿੰਦੀ ਰਹੀ ਅਸੀਂ ਕਿਸਾਨਾਂ ਦਾ ਸਾਥ ਦੇਵਾਂਗੇ, ਸਾਡੀ ਅਸੀਂ ਉਮੀਦ ਕਰਾਂਗੇ ਕਿ ਤੁਸੀਂ ਇਹ ਕਰਜ਼ੇ ਦੀ ਮਾਫੀ ਵਿੱਚ ਸਾਡਾ ਸਾਥ ਦਿਓ। ਨਾਲ ਹੀ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਸਰ ਛੋਟੂ ਰਾਮ ਤੋਂ ਬਾਅਦ 1935 ਦੇ ਵਿੱਚ ਸਰ ਛੋਟੂ ਰਾਮ ਜੀ ਨੇ ਇੱਕ ਬਹੁਤ ਇਤਿਹਾਸਕ ਕਦਮ ਉਠਾਇਆ ਸੀ punjab ਅਸੈਂਬਲੀ ਦੇ ਵਿੱਚ, ਜਦੋਂ punjab ਪਾਕਿਸਤਾਨ ਤੇ ਹਿੰਦੁਸਤਾਨ ਇੱਕ ਸੀ, ਉੱਥੇ ਇੱਕ ਬਿੱਲ ਪਾਸ ਕੀਤਾ ਗਿਆ ਸੀ ਕਿ ਕਿਸੇ ਕਿਸਾਨ ਦੀ ਜ਼ਮੀਨ ਜਿਹੜੀ ਹੈ, ਕੋਈ ਵੀ ਮਨੀ ਲੈਂਡਰ, ਕੋਈ ਪੈਸੇ ਦੇਣ ਵਾਲਾ ਉਦੋਂ ਦਾ ਜਿਹੜਾ ਸ਼ਾਹ ਸੀ ਜਾਂ ਕੋਈ ਬੈਂਕ ਜਿਹੜਾ ਆਪਣੇ ਨਾਂ ਤੇ ਜ਼ਮੀਨ ਕਰਵਾ ਨਹੀਂ ਸਕਦਾ, ਉਹਦੀ ਨਿਲਾਮੀ ਨਹੀਂ ਕਰ ਸਕਦਾ। ਸਾਡੀ ਵਚਨਬੱਧਤਾ congress ਦੀ ਕਿ congress ਦੀ ਸਰਕਾਰ ਆਉਣ ਤੇ ਸਪੈਸ਼ਲ ਸੈਸ਼ਨ ਅਸੈਂਬਲੀ ਦਾ ਬੁਲਾਇਆ ਜਾਏਗਾ। ਉਹ ਸਪੈਸ਼ਲ ਸੈਸ਼ਨ ਦੇ ਵਿੱਚ ਅਸੀਂ ਪਹਿਲਾ ਕਾਨੂੰਨ ਜਿਹੜਾ ਪਾਸ ਕਰਾਂਗੇ, ਉਹਦੇ ਵਿੱਚ ਕਮਰਸ਼ੀਅਲ ਬੈਂਕ, ਉਹਦੇ ਵਿੱਚ ਕੋਆਪਰੇਟਿਵ ਬੈਂਕ, ਉਹਦੇ ਵਿੱਚ ਆੜ੍ਹਤੀ ਭਰਾ, ਉਹਦੇ ਵਿੱਚ ਮਨੀ ਲੈਂਡਰਸ ਨੂੰ ਬਿਲਕੁਲ ਪਾਬੰਦੀ ਲਾ ਦਿੱਤੀ ਜਾਏਗੀ ਕਿ ਕਿਸੇ ਕਿਸਾਨ ਦੀ ਜ਼ਮੀਨ ਨਿਲਾਮ ਨਹੀਂ ਕਰ ਸਕਦੇ। ਇਸੇ ਗੱਲ ਕਾਰਨ ਮੈਂ ਆਪਣੇ ਸਾਰੇ ਬੈਂਕਰਸ ਨੂੰ ਵੀ ਤੇ ਆੜ੍ਹਤੀ ਵੀਰਾਂ ਨੂੰ ਵੀ ਇਹ ਕਹਿਣਾ ਚਾਹੁੰਦਾ, ਸਾਡਾ ਮਤਲਬ ਜ਼ਿਮੀਂਦਾਰਾਂ ਤੇ ਕਿਸਾਨੇ ਮਾਫ ਕਰਨ ਤੋਂ, ਕਰਜ਼ਾ ਮਾਫ ਕਰਨ ਦਾ ਇਹ ਨਹੀਂ ਹੈ ਕਿ ਤੁਹਾਡੇ ਪੈਸੇ ਨਾ ਦਿੱਤੇ ਜਾਣ। ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਪੈਸੇ ਜਿਹੜੇ ਨੇ ਉਹ ਸੈਂਟਰ ਦੀ ਸਰਕਾਰ ਨਰਿੰਦਰ ਮੋਦੀ ਜੀ ਅਦਾ ਕਰਨ ਕਿਸਾਨਾਂ ਦੇ ਬਿਹਾਫ ਤੇ, ਕਿਸਾਨਾਂ ਦਾ ਕਰਜ਼ਾ ਮਾਫ ਹੋਏ, ਤੁਹਾਡੇ ਪੈਸੇ ਵੀ ਵਾਪਸ ਘਰਾਂ 'ਚ ਤੁਹਾਨੂੰ ਪਹੁੰਚਣ। ਇਹ ਸਾਡਾ ਜਿਹੜਾ ਇਹ ਇਕਰਾਰਨਾਮਾ ਹੈ punjab ਦੇ ਲੋਕਾਂ ਦੇ ਨਾਲ। ਤੀਸਰੀ, ਅਸੀਂ ਇਸ ਗੱਲ ਦਾ ਵਾਅਦਾ ਕਰ ਰਹੇ ਹਾਂ ਕਿ 12 ਘੰਟੇ, ਜਿੱਥੇ ਅੱਜ 8 ਘੰਟੇ ਫ੍ਰੀ ਬਿਜਲੀ ਟਿਊਬਵੈੱਲਾਂ ਨੂੰ ਦਿੱਤੀ ਜਾ ਰਹੀ ਹੈ, ਸਾਡੀ ਇਹ ਵਚਨਬੱਧਤਾ congress ਦੀ ਕਿ ਅਸੀਂ 12 ਘੰਟੇ ਨਿਰਵਿਘਨ ਬਿਨਾਂ ਕੱਟ ਤੋਂ punjab ਦੀ ਕਿਸਾਨੀ ਨੂੰ ਬਿਜਲੀ ਅਸੀਂ ਮੁਹੱਈਆ ਕਰਾਂਗੇ। ਚੌਥੀ ਗੱਲ ਅਸੀਂ ਇਹ ਕਰ ਰਹੇ ਹਾਂ ਕਿ ਅਸੀਂ 5 ਏਕੜ ਤੋਂ ਥੱਲੇ ਕਿਸਾਨ ਨੂੰ ਜਿਹੜਾ ਕੋਆਪਰੇਟਿਵ ਦਾ ਲੋਨ ਚੁੱਕਦਾ, ਜੇ ਉਹ ਇਮਾਨਦਾਰੀ ਨਾਲ ਹਰ ਸਾਲ ਆਪਣੀਆਂ ਕਿਸ਼ਤਾਂ ਕੋਆਪਰੇਟਿਵ ਬੈਂਕਾਂ ਨੂੰ ਦੇ ਦੇ, ਪੂਰੀਆਂ ਕਰ ਦਿਆ ਕਰੇ, ਤੇ ਜਿਹੜਾ ਉਹਦਾ ਉਤਲਾ ਸੂਦ ਲੱਗਦਾ 7.7%, ਉਹ ਸੂਬੇ ਦੀ ਸਰਕਾਰ ਖੁਦ ਆਪਣੇ ਕੋਲੋਂ ਪੇ ਕਰਿਆ ਕਰੇਗੀ, ਉਹ ਖੁਦ ਕੋਆਪਰੇਟਿਵ ਬੈਂਕਾਂ ਨੂੰ ਦਿਆ ਕਰੇਗੀ। ਤੇ ਇਹਦੇ ਨਾਲ ਅਖੀਰਲੀ ਇਹਦੇ ਵਿੱਚ ਅਸੀਂ ਇਹ ਵੀ ਗੱਲ ਕਰ ਰਹੇ ਹਾਂ ਕਿ 5 ਏਕੜ ਤੋਂ ਥੱਲੇ ਦਾ ਕਿਸਾਨ ਜਿਹਨੂੰ ਟਿਊਬਵੈੱਲ ਕਨੈਕਸ਼ਨ punjab ਸਰਕਾਰ ਦੇ ਰਹੀ ਹੈ, ਉਹਦੇ ਤੇ ਕੋਈ ਖਰਚਾ, ਜਿਸ ਤਰ੍ਹਾਂ ਇਸ ਟਾਈਮ ਅਕਾਲੀ ਦਲ ਦੀ ਤੇ ਭਾਜਪਾ ਦੀ ਸਰਕਾਰ 1.5 ਲੱਖ ਰੁਪਏ ਦਾ ਤੁਹਾਡੇ ਕੋਲ ਉਹਦੇ ਵਿੱਚ ਸਿਕਿਉਰਿਟੀ ਜਮ੍ਹਾਂ ਕਰਾਉਂਦੀ ਹੈ ਤੇ 1 ਲੱਖ ਰੁਪਏ ਦਾ ਖੰਭਿਆਂ ਦਾ, ਤਾਰਾਂ ਦਾ, ਟਰਾਂਸਫਾਰਮਰਾਂ ਦਾ ਖਰਚਾ ਹੁੰਦਾ ਹੈ। ਇੱਕ 2.5 ਏਕੜ ਦਾ ਕਿਸਾਨ ਜਿਹੜਾ ਜਿਹਨੂੰ 2.5 ਲੱਖ ਰੁਪਈਆ ਚੁੱਕ ਕੇ 2% ਵਿਆਜ ਤੇ 5000 ਰੁਪਈਆ ਜਿਹਨੂੰ ਮਹੀਨੇ ਦਾ ਸੂਦ ਪੈਂਦਾ, ਇਹ ਇੱਕ ਬਹੁਤ ਵੱਡੀ ਬੇਇਨਸਾਫੀ ਕਿਸਾਨੀ ਨਾਲ। ਇਹ ਅਸੀਂ ਬੇਇਨਸਾਫੀ ਦੂਰ ਕਰਾਂਗੇ। ਅਸੀਂ ਇਹ ਸਾਰਾ ਖਰਚਾ Punjab ਸਟੇਟ ਇਲੈਕਟ੍ਰਿਸਿਟੀ ਬੋਰਡ, ਬਿਜਲੀ ਬੋਰਡ ਆਪਣੇ ਸਿਰ ਤੇ ਲਏਗਾ, ਕਿਸੇ ਕਿਸਾਨ ਦੇ ਸਿਰ ਤੇ ਨਹੀਂ ਪਾਵਾਂਗੇ। ਸੋ ਇਹ ਭਰਾਓ ਸਾਰੀਆਂ ਡਿਮਾਂਡਸ congress ਕੀ ਕਰਨ ਨੂੰ ਜਾ ਰਹੀ ਹੈ, ਇਹ ਸਾਰੀਆਂ ਚੀਜ਼ਾਂ ਅਸੀਂ ਦੇ ਵਿੱਚ ਬਠਿੰਡੇ ਦੇ ਵਿੱਚ ਜਿੱਥੇ congress ਦੀ ਸਮੁੱਚੀ ਲੀਡਰਸ਼ਿਪ ਪਹੁੰਚ ਰਹੀ, ਮੇਰੀ ਅਪੀਲ ਹੈ ਸਾਰੇ ਵੀਰਾਂ ਨੂੰ ਕਿ ਆਓ ਇਕੱਠੇ ਹੋਈਏ, punjab ਨੂੰ ਇਸ ਕਰਜ਼ੇ ਦੇ ਵਿੱਚੋਂ ਕੱਢੀਏ, punjab ਦੇ ਚਿਹਰਿਆਂ ਤੇ ਇੱਕ ਵਾਰ ਫੇਰ ਰੌਣਕਾਂ ਲੈ ਕੇ ਆਈਏ, ਇੱਕ ਵਾਰ ਫੇਰ ਸਾਰੇ ਜਿਹੜੇ ਸਾਡੇ ਵੀਰ ਨੇ ਖੁਸ਼ਹਾਲ ਹੋ ਸਕਣ। ਇੰਨਾ ਹੀ ਕਹਿੰਦਾ ਹੋਇਆ ਮੈਂ ਇਜਾਜ਼ਤ ਲਵਾਂਗਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।